ਚਮਕੌਰ ਦੀ ਜੰਗ ਵਿੱਚ ਜਦੋਂ ਦਸ਼ਮੇਸ਼ ਪਿਤਾ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਕਈ ਸਿੰਘ ਸ਼ਹੀਦ ਹੋ ਗਏ ਤਾਂ ਗੁਰੂ ਜੀ ਨੇ ਗੜ੍ਹੀ ਵਿੱਚ ਰਹਿ ਗਏ ਸਿੰਘਾਂ ਨੂੰ ਇਸ ਪ੍ਰਕਾਰ ਸੰਬੋਧਿਤ ਕੀਤਾ: ਸਾਡੇ ਸਾਹਮਣੇ ਹੁਣ ਸੂਰਮਿਆਂ ਵਾਂਗ ਜਾਨ ਵਾਰ ਦੇਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ। ਸਾਡੇ ਲਹੂ ਦੀ ਇੱਕ ਬੂੰਦ ਵੀ ਵਿਅਰਥ ਨਹੀਂ ਜਾਵੇਗੀ। ਜਦ ਤੱਕ ਸਾਡਾ ਨਾਮ ਨਿਸ਼ਾਨ ਬਾਕੀ ਰਹੇਗਾ, ਵੈਰੀਆਂ ਤੋਂ ਇਸ ਖੂਨ ਦਾ ਬਦਲਾ ਖੂਨ ਲੈਂਦਾ ਰਹੇਗਾ। ਸਿੱਖਾਂ ਨੂੰ ਸਦਾ ਚਾਰ ਓਟਾਂ ਹਨ, ਉਹ ਓਟਾਂ ਸਦਾ ਨਾਲ ਹਨ। ਪਹਿਲੀ ਓਟ ਅਕਾਲ ਪੁਰਖ ਦੀ ਹੈ, ਦੂਜੀ ਓਟ ਸਤਿਗੁਰ ਦੀ, ਤੀਜੀ ਸਾਧ ਸੰਗਤ ਦੀ ਤੇ ਚੌਥੀ ਓਟ ਆਪਣੀ ਹੈ। ਗੁਰੂ ਜੀ ਉੱਥੇ ਹੀ ਆਪਣੀ ਸ਼ਹੀਦੀ ਦੇਣ ਦਾ ਮਨ ਬਣਾ ਚੁੱਕੇ ਸਨ। ਸਿੰਘਾਂ ਨੇ ਉਹਨਾਂ ਅੱਗੇ ਬੇਨਤੀ ਕੀਤੀ ਕਿ ਪੰਥ ਦੇ ਭਲੇ ਵਾਸਤੇ ਉਹ ਅਜਿਹਾ ਫੈਸਲਾ ਨਾ ਲੈਣ। ਜਦੋਂ ਗੁਰੂ ਜੀ ਨੇ ਸਿੰਘਾਂ ਦੀ ਬੇਨਤੀ ਪ੍ਰਵਾਨ ਨਾ ਕੀਤੀ ਤਾਂ ਸਿੰਘਾਂ ਨੇ ਆਪਸ ਵਿੱਚ ਮਤਾ ਪਕਾਇਆ ਕਿ ਜੇ ਗੁਰੂ ਜੀ ਦੀ ਪਾਵਨ ਹੋਂਦ ਰਹੀ ਤਾਂ ਉਹ ਪੰਥ ਨੂੰ ਯੋਗ ਅਗਵਾਈ ਦੇ ਕੇ ਫੇਰ ਚੜ੍ਹਦੀ ਕਲਾ ਵਿੱਚ ਲੈ ਆਉਣਗੇ। ਗੁਰੂ ਜੀ ਦੀ ਦਿੱਤੀ ਬੇਵਕਤ ਸ਼ਹਾਦਤ ਪੰਥ ਲਈ ਨਾ ਸਹਿਣਯੋਗ ਸਿੱਧ ਹੋਵੇਗੀ। ਇਸ ਲਈ ਪੰਜ ਪਿਆਰਿਆਂ ਨੇ, ਜਿਨ੍ਹਾਂ ਦੀ ਅਗਵਾਈ ਭਾਈ ਦਇਆ ਸਿੰਘ ਜੀ ਕਰ ਰਹੇ ਸਨ, ਨੇ ਗੁਰਮਤਾ ਸੋਧ ਕੇ ਗੁਰੂ ਜੀ ਨੂੰ ਕਿਹਾ, ਅਸੀਂ ਪੰਜ ਪਿਆਰਿਆਂ ਦੀ ਹੈਸੀਅਤ ਵਿੱਚ ਆਪ ਦੇ ਬਖਸ਼ੇ ਹੋਏ ਅਧਿਕਾਰ ਦੇ ਮੂਜਬ ਆਪ ਜੀ ਨੂੰ ਹੁਕਮ ਕਰਦੇ ਹਾਂ ਕਿ ਤੁਸੀਂ ਇਹ ਕਿਲ੍ਹਾ ਛੱਡ ਜਾਓ। ਹਜ਼ੂਰ ਦੇ ਜੀਵਨ ਨਾਲ ਪੰਥ ਜਿਉਂਦਾ ਹੈ, ਆਪ ਪੰਥ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਜਾ ਕੇ ਪ੍ਰਫੁੱਲਤ ਕਰ ਸਕੋਗੇ। ਪੰਜਾਂ ਸਿੰਘਾਂ ਦੇ ਹੁਕਮ ਨੂੰ ਪੰਜਾਂ ਪਿਆਰਿਆਂ ਤੇ ਪੰਥ ਦਾ ਹੁਕਮ ਮੰਨ ਕੇ ਗੁਰੂ ਜੀ ਨੇ ਪ੍ਰਵਾਨ ਕਰ ਲਿਆ। ਗੜ੍ਹੀ ਛੱਡਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਮੂੰਹ ਮੁਹਾਂਦਰੇ ਵਾਲੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਦੇ ਕੇ ਅਤੇ ਆਪਣੀ ਪੋਸ਼ਾਕ ਪਹਿਨਾ ਕੇ ਉੱਚੀ ਮਮਟੀ ਉੱਤੇ ਬੈਠਣ ਲਈ ਕਿਹਾ ਤਾਂ ਜੋ ਗੁਰੂ ਜੀ ਦਾ ਉੱਥੇ ਹੋਣ ਦਾ ਮੁਗਲਾਂ ਨੂੰ ਭੁਲੇਖਾ ਬਣਿਆ ਰਹੇ। ਗੜ੍ਹੀ ਛੱਡਣ ਵੇਲੇ ਗੁਰੂ ਜੀ ਦੇ ਨਾਲ ਤਿੰਨ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ। ਦੁਨੀਆ ਦੇ ਇਤਿਹਾਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹਿਲੇ ਐਸੇ ਅਵਤਾਰ ਹਨ ਜਿਨ੍ਹਾਂ ਨੇ ਆਪਣੇ ਚੇਲਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ। ਕਦੇ ਕਿਸੇ ਗੁਰੂ, ਪੀਰ, ਪੈਗੰਬਰ ਨੇ ਆਪਣੇ ਚੇਲਿਆਂ ਨੂੰ ਆਪਣੇ ਬਰਾਬਰ ਦਰਜਾ ਨਹੀਂ ਦਿੱਤਾ। ਇਸੇ ਲਈ ਕਿਹਾ ਗਿਆ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਇਸ ਤਰ੍ਹਾਂ ਪੰਥ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਛੱਡ ਦਿੱਤੀ। ਗੜ੍ਹੀ ਵਿੱਚੋਂ ਨਿਕਲਣ ਸਮੇਂ ਤਿੰਨੇ ਸਿੰਘ ਵੀ ਗੁਰੂ ਜੀ ਨਾਲੋਂ ਵਿਛੜ ਗਏ। ਉਸ ਬਾਪ ਦੇ ਦਿਲ ਉੱਤੇ ਕੀ ਬੀਤੀ ਹੋਵੇਗੀ ਜਿਸ ਦੀਆਂ ਅੱਖਾਂ ਸਾਹਮਣੇ ਉਸ ਦੇ ਨੌਜਵਾਨ ਪੁੱਤਰ ਸ਼ਹੀਦੀ ਪਾ ਗਏ ਹੋਣ, ਸਾਰਾ ਪਰਿਵਾਰ ਵਿਛੜ ਗਿਆ ਹੋਵੇ ਤੇ ਉਹ ਇਕੱਲਾ ਬਿਨਾਂ ਕਿਸੇ ਸੰਗੀ ਸਾਥੀ ਤੋਂ ਜ਼ਿੰਦਗੀ ਦੇ ਬਿਖੜੇ ਪੈਂਡੇ ਤੇ ਤੁਰਿਆ ਜਾ ਰਿਹਾ ਹੋਵੇ।
ਗੁਰੂ ਜੀ ਦੇ ਜੀਵਨ ਦੀ ਇਹ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੀ ਤੇ ਰੂਹ ਨੂੰ ਹਿਲਾ ਦੇਣ ਵਾਲੀ ਦਰਦਨਾਕ ਘਟਨਾ ਹੈ। ਕਿੰਨੀਆਂ ਰਾਤਾਂ ਗੁਰੂ ਜੀ ਭੁੱਖਣ ਭਾਣੇ ਜਾਮਾਂ ਜੰਗਲੀ ਝਾੜੀਆਂ ਵਿੱਚ ਫਸ ਕੇ ਲੀਰੋ ਲੀਰ ਕੰਡਿਆਂ ਨਾਲ ਲਹੂ ਲੁਹਾਨ ਹੋਏ। ਨੰਗੇ ਪੈਰ, ਉੱਪਰੋਂ ਅੱਤ ਦੀ ਸਰਦੀ, ਪਰ ਫੇਰ ਵੀ ਤੁਰਦੇ ਗਏ ਮੇਰੇ ਦਸ਼ਮੇਸ਼ ਪਿਤਾ ਜਦੋਂ ਤੱਕ ਮਾਛੀਵਾੜੇ ਦੇ ਜੰਗਲ ਵਿੱਚ ਨਾ ਪਹੁੰਚ ਗਏ। ਮਾਛੀਵਾੜੇ ਦੇ ਜੰਗਲ ਵਿੱਚ ਪੁੱਜ ਕੇ ਟਿੰਡ ਦਾ ਸਿਰਹਾਣਾ ਰੱਖ ਕੇ, ਜ਼ਮੀਨ ਦਾ ਬਿਸਤਰਾ ਅਤੇ ਅਸਮਾਨ ਦੀ ਚਾਦਰ ਲੈ ਕੇ ਬਾਦਸ਼ਾਹ ਦਰਵੇਸ਼ ਨੇ ਆਰਾਮ ਕੀਤਾ। ਅੱਜ ਕਲਗੀਧਰ ਪਿਤਾ ਕੋਲ ਨਾ ਤਖਤ ਏ, ਨਾ ਸਾਜ ਏ, ਨਾ ਤਾਜ ਏ, ਨਾ ਸ਼ਾਨ ਏ, ਨਾ ਕਲਗੀ ਏ, ਨਾ ਨੀਲਾ ਏ ਤੇ ਨਾ ਬਾਜ ਏ, ਪਰ ਫਿਰ ਵੀ ਪ੍ਰਭੂ ਦਾ ਸ਼ੁਕਰਾਨਾ ਕਰ ਰਹੇ ਹਨ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਸ਼ਬਦ ਉਚਾਰਦੇ ਹਨ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤਿੰਨੇ ਸਿੰਘ ਜੋ ਗੁਰੂ ਜੀ ਨਾਲੋਂ ਵਿਛੜ ਗਏ ਸਨ, ਮਾਛੀਵਾੜੇ ਦੇ ਜੰਗਲ ਵਿੱਚ ਆ ਮਿਲੇ। ਗੁਰੂ ਜੀ ਘੋਰ ਦੁੱਖਾਂ ਦੀ ਘੜੀ ਵਿੱਚ ਵੀ ਹੌਸਲਾ ਨਹੀਂ ਹਾਰਦੇ, ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਗੁਰੂ ਜੀ ਆਪਣੇ ਪਿਆਰੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲਗਾਉਣਾ ਚਾਹੁੰਦੇ ਹਨ ਕਿ ਉਹ ਇਸ ਵਕਤ ਕਿੱਥੇ ਹਨ, ਕਿਸ ਹਾਲ ਵਿੱਚ ਹਨ, ਪਰ ਵਕਤ ਉਹਨਾਂ ਦਾ ਸਾਥ ਨਹੀਂ ਦੇ ਰਿਹਾ ਸੀ। ਸ਼ਾਹੀ ਫੌਜ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ। ਗੁਰੂ ਜੀ ਦੇ ਸਾਹਮਣੇ ਇੱਕ ਨਿਸ਼ਾਨਾ ਸੀ, ਇੱਕ ਮੰਜ਼ਲ ਸੀ, ਅਤਿਆਚਾਰੀ ਰਾਜ ਨੂੰ ਖਤਮ ਕਰਨਾ ਤੇ ਸਦੀਆਂ ਤੋਂ ਗੁਲਾਮ ਚੱਲੀ ਆ ਰਹੀ ਮਨੁੱਖਤਾ ਨੂੰ ਆਜ਼ਾਦ ਕਰਵਾਉਣਾ। ਇਸ ਮੰਜ਼ਲ ਤੱਕ ਪੁੱਜਣ ਲਈ ਗੁਰੂ ਜੀ ਦੇ ਰਸਤੇ ਵਿੱਚ ਅਨੇਕਾਂ ਰੁਕਾਵਟਾਂ ਸਨ, ਪਰ ਉਹਨਾਂ ਨੂੰ ਆਪਣੀ ਜਿੱਤ ਉੱਤੇ ਵਿਸ਼ਵਾਸ ਸੀ। ਮੰਜ਼ਲਾਂ ਹਨ ਤਾਂ ਰਸਤੇ ਨੇ, ਰਸਤੇ ਹਨ ਤਾਂ ਮੁਸ਼ਕਲਾਂ ਨੇ, ਮੁਸ਼ਕਲਾਂ ਹਨ ਤਾਂ ਹੌਸਲੇ ਨੇ, ਹੌਸਲੇ ਹਨ ਤਾਂ ਵਿਸ਼ਵਾਸ ਹੈ ਕਿ ਸਾਡੀ ਜਿੱਤ ਹੈ। ਮਾਛੀਵਾੜੇ ਦਾ ਵਸਨੀਕ ਗੁਲਾਬੋ ਮਸੰਦ ਗੁਰੂ ਜੀ ਨੂੰ ਆਪਣੇ ਘਰ ਲੈ ਗਿਆ ਤੇ ਪ੍ਰੇਮ ਤੇ ਸ਼ਰਧਾ ਸਹਿਤ ਆਪ ਜੀ ਦੀ ਸੇਵਾ ਕੀਤੀ। ਮਾਛੀਵਾੜੇ ਤੋਂ ਹੀ ਦੋ ਭਰਾ ਨਬੀ ਖਾਂ ਤੇ ਗਨੀ ਖਾਂ ਗੁਰੂ ਜੀ ਕੋਲੋਂ ਦੂਰ ਦਰਾਡਿਓਂ ਘੋੜਾ ਲਿਆ ਕੇ ਵੇਚਿਆ ਕਰਦੇ ਸਨ। ਉਹ ਦੋਵੇਂ ਆਪ ਜੀ ਦੇ ਸ਼ਰਧਾਲੂ ਸਨ। ਜਦੋਂ ਉਹਨਾਂ ਨੂੰ ਗੁਰੂ ਜੀ ਦੇ ਉੱਥੇ ਹੋਣ ਬਾਰੇ ਪਤਾ ਲੱਗਾ ਤਾਂ ਉਹ ਬੇਨਤੀ ਕਰਕੇ ਗੁਰੂ ਜੀ ਨੂੰ ਆਪਣੇ ਘਰ ਲੈ ਗਏ। ਇੱਥੇ ਹੀ ਨਿਹਾਲੇ ਖੱਤਰੀ ਦੀ ਮਾਤਾ ਗੁਰਦੇਈ ਨੇ ਖੱਦਰ ਦਾ ਥਾਨ ਗੁਰੂ ਜੀ ਨੂੰ ਭੇਂਟ ਕੀਤਾ। ਇਸ ਥਾਨ ਦੇ ਚੋਲੇ ਬਣਾਏ ਗਏ। ਨੀਲੇ ਰੰਗ ਵਿੱਚ ਰੰਗਿਆ ਚੋਲਾ ਗੁਰੂ ਜੀ ਨੂੰ ਪਹਿਨਾ ਕੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਪਾਲਕੀ ਵਿੱਚ ਬਿਠਾਇਆ ਗਿਆ। ਗਨੀ ਖਾਂ, ਨਬੀ ਖਾਂ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ ਮੋਢਿਆਂ ਉੱਤੇ ਪਾਲਕੀ ਚੁੱਕੀ ਤੇ ਭਾਈ ਦਇਆ ਸਿੰਘ ਜੀ ਪਿੱਛੇ ਚੌਰ ਕਰਨ ਲੱਗ ਪਏ। ਰਾਹ ਵਿੱਚ ਗੁਰੂ ਜੀ ਦੀ ਭਾਲ ਕਰਦੇ ਹੋਏ ਮੁਗਲ ਫੌਜ ਦੇ ਕੁਝ ਸਿਪਾਹੀ ਮਿਲ ਗਏ। ਉਹਨਾਂ ਦੇ ਪੁੱਛ ਪੜਤਾਲ ਕਰਨ ਤੇ ਗਨੀ ਖਾਂ ਤੇ ਨਬੀ ਖਾਂ ਨੇ ਕਿਹਾ, ਇਹ ਸਾਡੇ ਉੱਚ ਦੇ ਪੀਰ ਹਨ। ਜਦੋਂ ਫੌਜੀ ਅਫਸਰ ਦੀ ਫੇਰ ਵੀ ਤਸੱਲੀ ਨਾ ਹੋਈ ਤਾਂ ਫੌਜ ਦੇ ਅਫਸਰ ਨੇ ਕਾਜੀ ਪੀਰ ਮੁਹੰਮਦ ਸਲੋਹ ਵਾਲਿਆਂ ਨੂੰ ਸੱਦਿਆ। ਉਸ ਕੋਲੋਂ ਗੁਰੂ ਜੀ ਨੇ ਫਾਰਸੀ ਸਿੱਖੀ ਸੀ। ਕਾਜੀ ਨੇ ਗੁਰੂ ਜੀ ਨੂੰ ਪਹਿਚਾਨ ਲਿਆ ਤੇ ਕਿਹਾ, ਇਹ ਸੱਚੇ ਸਾਈਂ ਹਨ, ਪੁੱਜੇ ਹੋਏ ਉੱਚ ਦੇ ਪੀਰ, ਇਹਨਾਂ ਮਹਾਂਪੁਰਸ਼ਾਂ ਨੂੰ ਨਾ ਰੋਕੋ। ਇਸ ਤਰ੍ਹਾਂ ਨਬੀ ਖਾਂ ਤੇ ਗਨੀ ਖਾਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਗੁਰੂ ਜੀ ਪ੍ਰਤੀ ਆਪਣੀ ਵਫਾਦਾਰੀ, ਸ਼ਰਧਾ ਤੇ ਪ੍ਰੀਤ ਨਿਭਾਈ। ਜਦੋਂ ਗੁਰੂ ਜੀ ਹੇਹਰ ਜ਼ਿਲ੍ਹਾ ਲੁਧਿਆਣਾ ਪੁੱਜੇ ਤਾਂ ਉੱਥੇ ਮਹੰਤ ਕਿਰਪਾਲ ਦਾਸ ਜੀ ਨੇ ਆਪਣੇ ਵੱਡੇ ਭਾਗ ਸਮਝ ਕੇ ਗੁਰੂ ਜੀ ਦੀ ਸੇਵਾ ਕੀਤੀ। ਉੱਥੇ ਗੁਰੂ ਜੀ ਨੇ ਨਬੀ ਖਾਂ ਤੇ ਗਨੀ ਖਾਂ ਨੂੰ ਸੋਨੇ ਦੇ ਕੜਿਆਂ ਦੀ ਜੋੜੀ ਤੇ ਹੁਕਮਨਾਮਾ ਦੇ ਕੇ ਵਿਦਾ ਕੀਤਾ ਸੀ। ਉਸ ਹੁਕਮਨਾਮੇ ਵਿੱਚ ਲਿਖਿਆ ਹੈ ਕਿ ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਪਿਆਰੇ ਹਨ। ਜੋ ਇਹਨਾਂ ਦੀ ਸੇਵਾ ਕਰੇਗਾ ਉਹ ਸਾਡੀ ਖੁਸ਼ੀ ਦਾ ਪਾਤਰ ਬਣੇਗਾ। ਧੰਨ ਹਨ ਨਬੀ ਖਾਂ ਤੇ ਗਨੀ ਖਾਂ ਜਿਨ੍ਹਾਂ ਨੇ ਆਪਣੀ ਸਿੱਖੀ ਨਿਭਾ ਦਿੱਤੀ ਤੇ ਰਹਿੰਦੀ ਦੁਨੀਆ ਤੱਕ ਅਮਰ ਹੋ ਗਏ। ਇੱਕ ਗੰਗੂ ਬ੍ਰਾਹਮਣ ਜੋ ਗੁਰੂ ਘਰ ਦਾ ਰਸੋਈਆ ਰਹਿ ਕੇ ਵੀ ਉਹਨਾਂ ਨਾਲ ਨਮਕ ਹਰਾਮੀ ਕਰ ਗਿਆ, ਸਦਾ ਲਈ ਆਪਣੇ ਮੱਥੇ ਉੱਤੇ ਕਲੰਕ ਲਗਵਾ ਗਿਆ। ਗੁਰੂ ਜੀ ਜਦੋਂ ਲੰਮੇ ਜੱਟਪੁਰੇ ਪੁੱਜੇ ਤਾਂ ਉੱਥੇ ਰਾਏਕੋਟ ਦਾ ਮੁਸਲਮਾਨ ਸਰਦਾਰ ਰਾਏ ਕੱਲਾ ਆਪ ਜੀ ਦੇ ਦਰਸ਼ਨਾਂ ਲਈ ਆਇਆ। ਉਹ ਇਸ ਇਲਾਕੇ ਦਾ ਚੌਧਰੀ ਸੀ। ਉਹ ਬੜੇ ਆਦਰ ਨਾਲ ਗੁਰੂ ਜੀ ਨੂੰ ਆਪਣੇ ਘਰ ਲੈ ਕੇ ਗਿਆ। ਗੁਰੂ ਜੀ ਕੋਲੋਂ ਉਹਨਾਂ ਦੀਆਂ ਮੁਸੀਬਤਾਂ, ਕਸ਼ਟਾਂ ਤੇ ਪਰਿਵਾਰ ਵਿਛੋੜੇ ਬਾਰੇ ਸੁਣ ਕੇ ਉਹ ਅੱਥਰੂ ਵਹਾਉਣ ਲੱਗਾ ਤੇ ਜ਼ਾਲਮਾਂ ਨੂੰ ਬਦ ਅਸੀਸਾਂ ਦੇਣ ਲੱਗਾ ਤੇ ਲਾਹਨਤਾਂ ਪਾਉਣ ਲੱਗਾ। ਉਸਨੇ ਗੁਰੂ ਜੀ ਕੋਲ ਇਹ ਬੇਨਤੀ ਕੀਤੀ ਕਿ ਉਸ ਨੂੰ ਕੋਈ ਸੇਵਾ ਬਖਸ਼ੋ, ਉਹ ਹਰ ਪ੍ਰਕਾਰ ਦੀ ਸੇਵਾ ਕਰਨ ਲਈ ਤਿਆਰ ਹੈ। ਤਾਂ ਗੁਰੂ ਜੀ ਨੇ ਉਸ ਨੂੰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਹਾਲ ਪਤਾ ਕਰਨ ਲਈ ਕਿਹਾ। ਗੁਰੂ ਜੀ ਦੇ ਕਹਿਣ ਤੇ ਉਸਨੇ ਆਪਣੇ ਮਾਹੀ ਨੂਰੇ ਨੂੰ ਸਰਹੰਦ ਭੇਜਿਆ ਕਿ ਜਾ ਕੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨਾਲ ਕੀ ਬੀਤੀ ਹੈ ਬਾਰੇ ਪਤਾ ਕਰੇ। ਨੂਰੇ ਮਾਹੀ ਨੇ ਆ ਕੇ ਅੱਥਰੂ ਵਹਾਉਂਦਿਆਂ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੀਹਾਂ ਵਿੱਚ ਚਿਣਨ ਬਾਰੇ ਤੇ ਮਾਤਾ ਜੀ ਦੇ ਸ਼ਹੀਦੀ ਪਾ ਜਾਣ ਬਾਰੇ ਦੱਸਿਆ। ਆਪਣੇ ਪਿਆਰੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਗੁਰੂ ਜੀ ਨੇ ਘਾਹ ਦੇ ਬੂਟੇ ਦੀ ਜੜ੍ਹ ਨੂੰ ਆਪਣੇ ਤੀਰ ਦੀ ਨੋਕ ਨਾਲ ਉਖਾੜਦੇ ਹੋਏ ਕਿਹਾ, ਜਿਵੇਂ ਇਸ ਦੱਬ ਦੇ ਬੂਟੇ ਦੀ ਜੜ੍ਹ ਪੁੱਟੀ ਗਈ ਹੈ, ਇਸੇ ਤਰ੍ਹਾਂ ਸਮਝੋ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਸਮੇਂ ਦੇ ਬੀਤਣ ਨਾਲ ਗੁਰੂ ਜੀ ਦੀ ਕੀਤੀ ਇਹ ਭਵਿੱਖਬਾਣੀ ਸੱਚੀ ਸਿੱਧ ਹੋਈ। ਗੁਰੂ ਜੀ ਨੇ ਉਸ ਵੇਲੇ ਇਹ ਵੀ ਫਰਮਾਇਆ, ਮੇਰੇ ਪੁੱਤਰ ਮਰੇ ਨਹੀਂ, ਉਹ ਅਮਰ ਹੋ ਗਏ ਹਨ। ਉਹ ਆਪਣੀ ਸ਼ਹੀਦੀ ਦੇ ਕੇ ਮੁਗਲ ਰਾਜ ਦੀਆਂ ਜੜ੍ਹਾਂ ਖੋਖਲੀਆਂ ਕਰ ਗਏ ਹਨ। ਉਹ ਦੂਜਿਆਂ ਲਈ ਚਾਨਣ ਮੁਨਾਰਾ ਬਣ ਗਏ ਹਨ। ਜ਼ਾਲਮਾਂ ਦੇ ਜ਼ੁਲਮਾਂ ਦੇ ਪਿਆਲੇ ਵਿੱਚ ਤਰੇੜ ਪੈਦਾ ਕਰ ਗਏ ਹਨ। ਜੇ ਚਾਰ ਤੁਰ ਗਏ, ਚਾਲੀ ਤੁਰ ਗਏ, ਹਜ਼ਾਰਾਂ ਤੁਰ ਗਏ, ਫੇਰ ਕੀ ਹੋਇਆ? ਹਾਲੇ ਤਾਂ ਲੱਖਾਂ ਜਿਉਂਦੇ ਹਨ। ਮੇਰਾ ਖਾਲਸਾ ਪੁੱਤਰ ਜਿਉਂਦਾ ਹੈ, ਉਹ ਸਦਾ ਲਈ ਅਮਰ ਹੈ, ਕਦੇ ਨਹੀਂ ਮਰ ਸਕਦਾ। ਮੁਰਦਾ ਰੂਹਾਂ ਵਿੱਚ ਜਾਨ ਭੋਰਨ ਲਈ ਮੈਂ ਚਾਰ ਕੀ ਹਜ਼ਾਰਾਂ ਪੁੱਤਰ ਕੁਰਬਾਨ ਕਰ ਸਕਦਾ ਹਾਂ। ਜਿਸ ਕਾਰਜ ਲਈ ਵਾਹਿਗੁਰੂ ਨੇ ਮੈਨੂੰ ਇਸ ਧਰਤੀ ਉੱਤੇ ਭੇਜਿਆ ਹੈ, ਜੇ ਉਸ ਕਾਰਜ ਦੀ ਪੂਰਤੀ ਪੁੱਤਰਾਂ ਦਾ ਬਲੀਦਾਨ ਦੇ ਕੇ ਹੁੰਦੀ ਹੈ ਤਾਂ ਇਸ ਵਿੱਚ ਮੈਨੂੰ ਕੋਈ ਹਾਨੀ ਨਜ਼ਰ ਨਹੀਂ ਆਉਂਦੀ। ਮੈਂ ਅਕਾਲ ਪੁਰਖ ਦਾ ਪੁੱਤਰ ਹਾਂ ਤੇ ਉਸ ਦੇ ਹੁਕਮ ਅਨੁਸਾਰ ਜ਼ੁਲਮ ਦਾ ਨਾਸ ਕਰਨ ਲਈ ਆਖਿਆ ਹਾਂ। ਮੈਂ ਆਪਣੇ ਪੁੱਤਰਾਂ ਦੀ ਸ਼ਹੀਦੀ ਉੱਤੇ ਉਦਾਸ ਨਹੀਂ, ਸਗੋਂ ਚੜ੍ਹਦੀ ਕਲਾ ਵਿੱਚ ਹਾਂ, ਕਿਉਂਕਿ ਮੈਂ ਪ੍ਰਭੂ ਪਿਤਾ ਦੇ ਹੁਕਮ ਦੀ ਪਾਲਣਾ ਕਰ ਰਿਹਾ ਹਾਂ। ਜਿਹੜੇ ਲੱਖਾਂ ਦੀ ਗਿਣਤੀ ਵਿੱਚ ਮੇਰੇ ਪੁੱਤਰ ਜਿਉਂਦੇ ਹਨ, ਮੈਂ ਉਹਨਾਂ ਲਈ ਖੁਸ਼ ਹੋ ਰਿਹਾ ਹਾਂ।
ਮੇਰੇ ਪੁੱਤਰ ਜ਼ੁਲਮ ਦਾ ਨਾਸ਼ ਕਰਨ ਲਈ ਸ਼ਹੀਦੀਆਂ ਪਾ ਗਏ ਹਨ। ਕਿਸੇ ਨੇ ਕਾਇਰਤਾ ਨਹੀਂ ਵਿਖਾਈ, ਸੂਰਬੀਰਾਂ ਵਾਂਗੂ ਉਹ ਲੜੇ ਤੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਪ੍ਰੀਤਮ ਦੇ ਘਰ ਆਪਣੀ ਪੱਤ ਸਹਿਤ ਆਨ ਸ਼ਾਨ ਨਾਲ ਗਏ ਹਨ। ਜਦੋਂ ਤੱਕ ਸੂਰਜ ਚੰਦ ਤਾਰੇ ਰਹਿਣਗੇ, ਉਹਨਾਂ ਦਾ ਨਾਮ ਰਹੇਗਾ। ਫਰਮਾਉਂਦੇ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਪੁੱਤਰ ਵਾਰ ਕੇ, ਇੱਕ ਮਾਂ ਵਾਰ ਕੇ ਤੇ ਇੱਕ ਪਿਓ ਵਾਰ ਕੇ ਵੀ ਚੜ੍ਹਦੀ ਕਲਾ ਦੇ ਵਿੱਚ ਸਨ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਹੀ ਉਪਦੇਸ਼ ਸਾਰਿਆਂ ਨੂੰ ਦੇ ਰਹੇ ਸਨ। ਧੰਨ ਜਿਗਰਾ ਬਾਜਾਂ ਵਾਲੇ ਮਾਹੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।